ਦੀ ਨਾਮ ਹੈ ਜੀ ਕੀ ਘਟਨਾ ਕ੍ਰਿਸ਼ਨਾ ਕੁਮਾਰੀ ਕੀ ਘਟਨਾ ਹੋਈ ਹੈ ਉਹ ਨਚੂੜੀਆਂ ਲਾ ਕੇ ਲੈ ਗਏ ਲੈ ਕੇ ਕਿੱਥੇ ਆਏ ਸੀ ਕਿਵੇਂ ਕਿੰਨੇ ਵਜੇ ਦੀ ਘਟਨਾ ਹੈ ਕਿੰਨੇ ਜਣੇ ਸੀ ਦੋ ਜਣੇ ਤੇ ਇੱਕ ਸੀ ਇੱਕ ਜਣਾ ਇੱਕ ਸੀ ਲੈ ਗਏ ਕਿੰਨੇ ਵਜੇ ਦੀ ਘਟਨਾ ਹੈ ਇਹ 10 ਤੋਂ ਪਹਿਲਾਂ ਦੀ ਗੱਲ ਹੈ ਕੀ ਗਿਆ ਗਿਆ ਸੀ ਮੈਂ ਕਹਿੰਦਾ ਸਾਡੇ ਘਰ ਦੇ ਦੁੱਖ ਬਹੁਤ ਨੇ ਤੁਹਾਨੂੰ ਅਸੀਂ ਦੇਨੇ ਆ ਖੁਸ਼ ਤੇ ਤੁਹਾਡੇ ਜਿਹੜੇ ਦੁੱਖ ਜੇ ਕੱਟੇ ਜਾਣਗੇ

ਉਹਨੂੰ ਕਿਵੇਂ ਗੱਲਾਂ ਵਿੱਚ ਲੈ ਰਿਆ ਉਹਨਾਂ ਨੇ ਗੱਲਾਂ ਹੀ ਲੈ ਲਿਆ ਤੁਹਾਨੂੰ ਕਿਹ ਨਾਲ ਲਗਿਆ ਆ ਤੁਸੀਂ ਆਦਾ 골ਡ ਲਾ ਦਿਓ ਤੇ ਉਹਨੇ ਇੱਕ ਲੋ ਦਿੱਤਾ ਪਹਿਲਾਂ ਕਹਿੰਦਾ ਚੁੰਨੀ ਤੁਹਾਡੇ ਮੈਂ ਪ੍ਰਸ਼ਾਦ ਪੰਜ ਕੁਛ ਮਰਜ਼ੀ ਲੈ ਲੋ ਉਹਨਾਂ ਨੇ ਵਿੱਚ ਪਾ ਕੇ 100 ਰੁਪਿਆ ਤੇ ਵਿੱਚ ਕੋ ਪਤਾ ਨਹੀਂ ਹੋਰ ਕੀ ਉਹਨਾਂ ਦੇ ਵੱਲੋਂ ਤਾਂ ਫਿਰ ਕੁਝ ਪਾਇਆ ਹੋਣਾ ਤੇ ਉਹ ਕਹਿੰਨਗਾ ਉਹਦੇ ਵਿੱਚ ਉਹਦੇ ਵਿੱਚ ਮੇਰੀਆਂ ਚੂੜੀਆਂ ਰਖਵਾ ਲਈਆਂ ਤੇ ਉਹਨਾਂ ਨੇ ਅਕਲ ਮੈਂ ਆਦੇ ਕੋਲੋਂ ਮੈਂ ਤੁਹਾਨੂੰ ਕੱਪੜਾ ਦੇਣਾ ਕੱਪੜੇ ਚੁੰਨੀ ਬਣ ਕੇ ਤੁਹਾਨੂੰ ਦੇ ਕਿੰਨੇ ਕਾਗਜ਼ ਬਨੇ ਹੋਏ ਸੀ ਅਖਬਾਰ ਦੇ ਉਹਨਾਂ ਨੇ ਬਿਨਾਂ ਤੇ ਆ ਮੈਂ ਕਹਿੰਦੇ ਰਾਜ ਕਿਸੇ ਨਾਲ ਗੱਲ ਨਾ ਕਰਿਓ ਤੇ ਕਿਹਨਾਂ ਕਰੇ ਜਾ ਕੇ ਖੋਲੇ ਮੈਂ ਕਰੇ ਕਿਸੇ ਨਾਲ ਆਦੇ ਆਦਮੀ ਨੂੰ ਵੀ ਨਾ ਦਸੀਏ ਕਹਿੰਦੇ ਨਹੀਂ ਕਰੇ ਤਾਂ ਦੱਸੋ ਬਈ ਤੇ ਫਿਰ ਦੇਖੋ ਲੈ ਦੇ ਵਿੱਚ ਵੀ ਨਿਕਲਣਾ ਸੀ ਖਾਲੀ 100 ਰੁਪਇਆ ਵੀ ਕੋ ਨਹੀਂ ਚੋੜੀਆਂ ਵੀ ਕੋ ਨਹੀਂ ਕੀ ਕੰਮ ਕਰਦੇ ਪੱਤਰ ਤੜ ਕੀ ਕੰਮ ਕਰਦੇ ਹੋ ਤੁਸੀਂ ਤੁਹਾਡਾ ਪਰਿਵਾਰ ਕੀ ਕੰਮ ਕਰਦਾ ਜੀ ਨੇ ਅਸੀਂ ਸਾਡੇ ਇੱਕ ਨਾ ਬੈਂਕ ਰੋਡ ਤੇ ਦੁਕਾਨ ਹੈ ਲਾਡੀ ਗਿਫਟ ਗੈਲਰੀ ਕੀ ਮੰਗ ਕਰਦੇ ਹਾਂ ਕੀ ਮੰਗ ਕਰਦੇ ਹਾਂਜੀ ਕੀ ਮੰਗ ਕਰਦੇ ਹੋ ਸਸਨ ਤੋਂ ਕੀ ਮੰਗ ਰੱਖਦੇ ਹੋ ਨੀ ਚੋਰ ਲੱਭ ਜਾਣ ਹੋਰ ਸੀ ਚੁੜੀਆਂ ਸਾਡੀ ਮਿਲੀਆਂ ਚਾਹੀਦੀ ਨੇ ਮਿਲਣੇ ਚਾਹੀਦੇ ਨੇ ਵੀ ਓਕੇ ਮੈਂ ਦੇ ਕਿਵੇਂ 10 ਵਜੇ ਦਾ ਵੀ ਨਹੀਂ ਟਾਈਮ ਹੈਗਾ ਸੀ ਤੇ ਦੇਨ ਦਿਹਾੜੇ ਵੀ ਸੜਕ ਤੇ ਵੀ ਇਹ ਹਾਸਿਆ ਕਰਕੇ ਚਲੇ ਗਏ ਕਿ ਕੀ ਨਾਮ ਹੈ ਜੀ ਕੀ ਕਰਨਾ ਕ੍ਰਿਸ਼ਨਾ ਕੁਮਾਰੀ ਕੀ ਘਟਨਾ ਹੋਈ ਓ ਨਚੂੜੀਆਂ ਲਾ ਕੇ ਲੈ ਗਏ ਬਹਿ ਗਏ ਕਿੱਥੇ ਆਏ ਸੀ ਕਿਵੇਂ ਕਿੰਨੇ ਵਜੇ ਦੀ ਘਟਨਾ ਹੈ ਕਿੰਨੇ ਜਿਨੇ ਸੀ ਦੋ ਜਣੇ ਤੇ ਇੱਕ ਸੀ ਇੱਕ ਜਣਾ ਇੱਕ ਸੀ ਲੈ ਗਏ ਕਿੰਨੇ ਵਜੇ ਦੀ ਘਟਨਾ ਹੈ ਇਹ 10 ਤੋਂ ਪਹਿਲਾਂ ਦੀ ਗੱਲ ਏ ਕੀ ਗਿਆ ਗਿਆ ਸੀ ਮੈਂ ਕਹਿੰਦਾ ਸਾਡੇ ਘਰ ਦੇ ਦੁੱਖ ਬਹੁਤ ਨੇ ਤੁਹਾਨੂੰ ਅਸੀਂ ਦੇਨੇ ਆ ਖੁਸ਼ ਤੇ ਤੁਹਾਡੇ ਜਿਹੜੇ ਦੁੱਖ ਜੇ ਕੱਟੇ ਜਾਣਗੇ ਹੂੰ ਕਿੰਨੇ ਵਜੇ ਦੀ ਘਟਨਾ ਹੈ ਕਿੰਨੇ ਜਿਨੇ ਸੀ ਕਾਹਦੇ ਤੇ ਆਏ ਸੀ ਮੋਟਰਸਾਈਕਲ ਤੇ ਮੈਂ ਮੰਦਰ ਆਈ ਸੀ ਮੰਦਰ ਮੈਂ ਜਿਹੜੀ ਰੋਡ ਤੇ ਘਟਨਾ ਵਾਪਰੀ ਐ ਬੈਂਕ ਰੋਡ ਤੇ ਜਦੋਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਕਿੰਨੇ ਜੈਂਟਸ ਸੀ ਸਾਰੇ ਜੈਂਟਸ ਸੀ ਜਾਂ ਲੇਡੀਜ਼ ਇੱਕ ਲੇਡੀਜ਼ ਦੋ ਜੈਂਟਸ ਕਿੰਨੀਆਂ ਸੀ ਜਿਹੜੀਆਂ ਕੁੱਝ ਕਰਦੇ ਦੋ ਉਹ ਨਹੀਂ ਆਤ ਤੇ ਦੋ ਪਾਈਆਂ ਹੀਆਂ ਸੀ ਤੁਸ ਨੂੰ ਕਿਵੇਂ ਗੱਲਾਂ ਵਿੱਚ ਲੈ ਰਿਆ ਉਹਨਾਂ ਨੇ ਗੱਲਾਂ ਹੀ ਲੈ ਲਿਆ ਤੁਹਾਨੂੰ ਉਹ ਕਿਨਾਂ ਲਗਿਆ ਆ ਤੁਸੀਂ ਆਦਾ 골ਡ ਲਾ ਦਿਓ ਤੇ ਉਹਨੇ ਕੋਲ ਦਿੱਤਾ ਪਹਿਲਾਂ ਕਹਿੰਦਾ ਚੁੰਨੀ ਤੁਹਾਡੇ ਮੈਂ ਪ੍ਰਸ਼ਾਦ ਪੰਜ ਕੁਛ ਮਰਜ਼ੀ ਲੈ ਲੋ ਉਹਨਾਂ ਨੇ ਵਿੱਚ ਪਾ ਕੇ 100 ਰੁਪਇਆ ਤੇ ਵਿੱਚ ਕੋ ਪਤਾ ਨਹੀਂ ਹੋਰ ਕੀ ਉਹਨਾਂ ਦੇ ਵੱਲੋਂ ਤਾਂ ਫਿਰ ਕੁਛ ਪਾਇਆ ਹੋਣਾ ਤੇ ਉਹ ਕਹਿੰਦਾ ਉਹਦੇ ਵਿੱਚ ਉਹਦੇ ਵਿੱਚ ਮੇਰੀਆਂ ਚੂੜੀਆਂ ਰਖਵਾ ਲੀਆਂ ਤੇ ਉਹਨਾਂ ਨੇ ਅਕਲ ਮੈਂ ਆਦੇ ਕੋਲੋਂ ਮੈਂ ਤੁਹਾਨੂੰ ਕਪੜਾ ਦੇਣਾ ਕਪੜੇ ਚੋਂ ਨਹੀਂ ਬਣ ਕੇ ਉਹ ਤੁਹਾਨੂੰ ਦੇ ਕਿੰਨੇ ਕਾਗਜ਼ ਬਨੇ ਹੋਏ ਸੀ ਅਖਬਾਰ ਦੇ ਉਹਨਾਂ ਦੇ ਬਣਦੇ ਮੈਂ ਕਹਿੰਦੇ ਰਾਜ ਕਿਸੇ ਨਾਲ ਗੱਲ ਨਾ ਕਰਿਓ ਤੇ ਕਿ ਨਾ ਕਰੇ ਜਾ ਕੇ ਖੋਲੇ ਮੈਂ ਕਰੇ ਕਿਸੇ ਨਾ ਦੇ ਆਦਮੀ ਨੂੰ ਵੀ ਨਾ ਦਸੀਏ ਕਹਿੰਦੇ ਨਹੀਂ ਕਰੇ ਤਾਂ ਦੱਸੋ ਬਈ ਤੇ ਫਿਰ ਦੇਖੋ ਲੈ ਦੇ ਵਿੱਚ ਵੀ ਨਿਕਲਣਾ ਸੀ ਖਾਲੀ ਸੋਰਬੇ ਵੀ ਕੋ ਨਹੀਂ ਚੂੜੀਆਂ ਵੀ ਕੋ ਨਹੀਂ ਕੀ ਕੰਮ ਕਰਦੇ ਪੱਟੜ ਕੀ ਕੰਮ ਕਰਦੇ ਹੋ ਤੁਸੀਂ ਤੁਹਾਡਾ ਪਰਿਵਾਰ ਕੀ ਕੰਮ ਕਰਦਾ ਕੀ ਨੇ ਅਸੀਂ ਸਾਡੇ ਕਿ ਨਾ ਬੈਂਕ ਰੋਡ ਤੇ ਦੁਕਾਨ ਹੈ ਲਾਡੀ ਗਿਫਟ ਗੈਲਰੀ ਕੀ ਮੰਗ ਕਰਦੇ ਹਾਂ ਕੀ ਮੰਗ ਕਰਦੇ ਹਾਂ ਹਾਂਜੀ ਕੀ ਮੰਗ ਕਰਦੇ ਹੋ ਸਾਸਨ ਕੋ ਕਿੰਨਾਂ ਰੱਖਦੇ ਹੋ ਨੀ ਚੋਰ ਲਾਭ ਜਾਣ ਹੋਰ ਸੀ ਚੁੜੀਆਂ ਸਾਡੇ ਮਿਲੀਆਂ ਚਾਹੀਦੀ ਨੇ ਮਿਲਣੇ ਚਾਹੀਦੇ ਨੇ ਵੀ ਉਹ ਓਕੇ ਮੈਂ ਦੇ ਕਿਵੇਂ 10 ਵਜੇ ਦਾ ਵੀ ਨਹੀਂ ਟਾਈਮ ਹੈਗਾ ਸੀ ਤੇ ਦੇਨ ਦਿਹਾੜੇ ਵੀ ਸੜਕ ਤੇ ਵੀ ਇਹ ਹਾਸਿਆ ਕਰਕੇ ਚਲੇਗੇ